ਕੀਤੀ ਜਾ ਰਹੀ ਜੀ ਅੱਜ ਵੀ ਕਿੱਥੇ ਕੀਤਾ ਜਾ ਰਿਹਾ ਆਪਰੇਸ਼ਨ?
ਐਕਚੁਅਲੀ ਸਾਡੇ ਵੱਲੋਂ ਸਾਡੀ ਕੋਸ਼ਿਸ਼ ਇਹੋ ਹੀ ਆ ਸ਼ਹਿਰ ਦੀ ਜਿਹੜੀ ਟ੍ਰੈਫਿਕ ਆ ਉਹਨੂੰ ਸਹੀ ਤਰ੍ਹਾਂ ਕਰਨ ਵਾਸਤੇ ਜਿੱਥੇ ਵੀ ਸਾਨੂੰ ਜਾਣਾ ਪੈਂਦਾ, ਕੋਸ਼ਿਸ਼ ਇਹੋ ਹੀ ਆ। ਸਾਡੇ ਵੱਲੋਂ ਮੇਨ ਜਿਹੜੇ ਏਰੀਏ ਹੈਗੇ, ਮੇਨ ਮਾਰਕੀਟਸ ਹੈਗੀਆਂ, ਗੁਰੂ ਮਹਾਰਾਜ ਦੇ ਘਰ ਨੂੰ ਜਿੰਨੇ ਵੀ ਜਿਹੜੇ ਸਾਡੇ ਗੁਰੂ ਰਾਮਦਾਸ ਦਾ ਘਰ ਹੋ ਗਿਆ ਵਾ, ਸ਼ਹੀਦਾਂ ਸਾਹਿਬ ਹੋ ਗਿਆ, ਦੁਰਗਿਆਣਾ ਮੰਦਿਰ ਹੋ ਗਿਆ, ਸਾਡੀ ਸਾਰੀ ਕੋਸ਼ਿਸ਼ਾਂ ਹੈਗੀਆਂ ਕਿ ਉਹ ਹਰ ਰਸਤਾ ਕਲੀਅਰ ਹੋਵੇ। ਈਵਨ ਕਿ ਬੱਸ ਸਟੈਂਡ ਹੋ ਗਿਆ ਜਿੱਥੇ ਪਬਲਿਕ ਬਹੁਤ ਆਉਂਦੀ ਆ, ਮਾਰਕੀਟਸ ਹੋ ਗਈਆਂ ਜਿੰਨੀਆਂ ਵੀ। ਔਰ ਸਾਡੀ ਇੱਕੋ ਹੀ ਹੈਗਾ ਕਿ ਦੁਕਾਨਦਾਰ ਜਿਹੜੇ ਆ ਜਿੰਨਾ ਵੀ ਆਪਣਾ ਸਮਾਨ ਆ ਦੁਕਾਨਾਂ ਦੇ ਅੰਦਰ ਲਾਉਣ ਔਰ ਜਿਹੜੀਆਂ ਪਾਰਕਿੰਗ ਵਾਲੀ ਜਗ੍ਹਾ ਤੇ ਉੱਥੇ ਗੱਡੀਆਂ ਖੜੀਆਂ ਹੁਣ, ਜਿਹੜੀਆਂ ਪਾਰਕ ਕਰਨ ਵਾਸਤੇ ਕਸਟਮਰ ਜਿਹੜੇ ਆਉਂਦੇ ਆ, ਨਾ ਕਿ ਉਹ ਰੋਡ ਜਿਹੜਾ ਰੋਡ ਬਲੌਕ ਕਰਕੇ ਤੇ ਟ੍ਰੈਫਿਕ ਜਾਮ ਹੋਵੇ।
ਇੱਕ ਮਿੰਟ,
ਐਕਚੁਅਲੀ ਉਹਦੇ ਵਿੱਚ ਨਾ ਨੰਬਰਿੰਗ ਹੈਗੀ ਆ, ਉਹਦੇ ਵਿੱਚ ਸੈਕਿੰਡ ਸੈਕਿੰਡ ਚੱਲਦੀ ਆ।
ਮੇਰੇ ਰਸ਼ ਬਹੁਤ ਜ਼ਿਆਦਾ, ਜਿੰਨੇ ਦਿਨ ਚੱਲਦੇ ਆ ਉਹਨੇ ਦਿਨ ਨੂੰ ਫੇਰ ਉਹ
ਲੋਕਾਂ ਨੂੰ ਇਹ ਵੇਖਣਾ ਚਾਹੀਦਾ ਵਾ, ਜਦੋਂ ਗ੍ਰੀਨ ਦਾ ਮਤਲਬ ਹੁੰਦਾ ਵੀ ਤੁਸੀਂ ਚੱਲ ਸਕਦੇ ਆ, ਰੈੱਡ ਦਾ ਮਤਲਬ ਹੁੰਦਾ ਬੰਦ ਹੋ ਗਈ, ਜਦੋਂ ਯੈਲੋ ਹੁੰਦੀ ਤੁਸੀਂ ਵੇਖਣਾ ਹੁੰਦਾ। ਤੁਹਾਡੇ ਉਹਦੇ ਵਿੱਚ ਟਾਈਮਰ ਲੱਗੇ ਹੋਏ ਆ, ਤੁਸੀਂ ਟਾਈਮਰ ਦੇ ਉੱਤੇ ਵੇਖੋ, ਜਦੋਂ 2-3 ਸੈਕਿੰਡ ਰਹਿ ਜਾਂਦੇ ਕੋਸ਼ਿਸ਼ ਕਰੋ ਨਾ ਉਹਨੂੰ ਨਾ ਕਰੋ, ਕਿਉਂਕਿ ਉਹ ਹੋ ਸਕਦਾ ਅਗਲੀ ਗੱਡੀ ਦਾ ਬ੍ਰੇਕ ਵੱਜ ਜੇ, ਤੁਸੀਂ ਰੈੱਡ ਲਾਈਟ ਦੇ ਵਿੱਚ ਹੀ ਰਹਿ ਜਾਓ।
ਚੱਲਣ ਦੇ ਕਰਕੇ ਵੀ ਟ੍ਰੈਫਿਕ ਜਿਹੜੀ ਆ ਤੰਗ ਹੋ ਰਹੀ ਆ।
ਦੇਖੋ ਉਹਦੇ ਵਿੱਚ ਨਾ ਇੱਕ ਚੀਜ਼ ਮੈਂ ਹੋਰ ਨੋਟ ਕੀਤੀ ਹੋਈ ਆ, ਲੋਕਾਂ ਨੂੰ ਇੰਨਾ ਨਹੀਂ ਪਤਾ ਹੁੰਦਾ, ਲੋਕਾਂ ਨੇ ਸੈਂਟਰ 'ਚ ਗੱਡੀ ਲਾਈ ਹੁੰਦੀ ਹੈ। ਸਪੋਜ਼ ਸੈਂਟਰ ਵਾਲੇ ਨੇ ਸਿੱਧਾ ਹੀ ਜਾਣਾ, ਰਾਈਟ ਵਾਲੇ ਨੇ ਰਾਈਟ ਨੂੰ ਮੁੜਨਾ, ਲੈਫਟ ਵਾਲੇ ਨੇ ਲੈਫਟ ਨੂੰ ਮੁੜਨਾ। ਔਰ ਉਹਦੇ ਵਿੱਚ ਜਦੋਂ ਬੰਦੇ ਨੂੰ ਆਪ ਹੀ ਕਨਫਿਊਜ਼ਨ ਇਹ ਚੀਜ਼ ਹੁੰਦੀ ਵੀ ਹੁਣ ਇੱਕ ਬੰਦਾ ਰਾਈਟ ਸਾਈਡ ਤੇ ਲੱਗਾ ਤੇ ਉਹਨੇ ਲੈਫਟ ਤੇ ਜਾਣਾ, ਹੁਣ ਉਹ ਸਾਰੀ ਟ੍ਰੈਫਿਕ ਨੂੰ ਜਦੋਂ ਚੌਂਕ ਚੌਂਕ ਜਦੋਂ ਪਾਰ ਕਰੂਗਾ ਤਾਂ ਪਿਛਲੀ ਤੇ ਬਲੌਕ ਹੋਊਗੀ ਨਾ। ਲੋਕਾਂ ਨੂੰ ਪਤਾ ਹੋਣਾ ਚਾਹੀਦਾ ਵੀ ਮੈਂ ਕਿਸ ਤਰ੍ਹਾਂ ਸਾਈਡ ਤੇ ਜਾਣਾ ਤੇ ਮੈਂ ਕਿਹੜੀ ਸਾਈਡ ਤੇ ਜਾਣਾ, ਮੈਂ ਉਸ ਸਾਈਡ ਨੂੰ ਗੱਡੀ ਰੱਖਾਂ। ਔਰ ਇਹਦੇ ਨਾਲ ਨਾਲ ਇੱਕ ਹੋਰ ਮੇਰੀ ਹੈਗੀ ਆ, ਜਿੰਨੇ ਵੀ ਸਾਡੇ ਸਾਰੇ ਚੌਂਕ ਆ, ਮੇਰੀ ਸਾਰਿਆਂ ਨੂੰ ਇਹ ਰਿਕੁਐਸਟ ਆ ਵੀ ਲੈਫਟ ਸਾਈਡ ਜਿਹੜੀ ਆ ਉਹ ਬਲੌਕ ਨਾ ਕੀਤੀ ਜਾਵੇ, ਤਾਂ ਜੋ ਜਿਹੜੀ ਲੈਫਟ ਸਾਈਡ ਆ ਉਹ ਲੈਫਟ ਟਰਨ ਚੱਲਦੀ ਰਹੇ।
ਉਹਦਾ ਇਹ ਕਾਰਨ ਹੀ ਜੀ ਐਂਬੂਲੈਂਸਾਂ ਫਸ ਜਾਂਦੀਆਂ,
ਉਹਦੇ ਨਾਲ ਜਿਹੜੀ ਬਲੌਕੇਜ ਆ ਉਹ ਨਾ ਹੋਵੇ, ਤਾਂ ਜੋ ਜਿਹੜੀ ਟ੍ਰੈਫਿਕ ਦਾ ਜਾਮ ਆ ਉਹ ਨਾ ਲੱਗੇ। ਔਰ ਇਹਦਾ ਮੇਰਾ
ਪਟਾਕੇ ਵੀ ਚੱਲ ਰਹੇ ਆ ਤੇ ਚਲਾਨ ਵੀ ਕੀਤੇ ਜਾ ਰਹੇ ਨੇ।
ਦੇਖੋ ਜ਼ਰੂਰੀ ਆ, ਜਿਹੜੇ ਬੁਲਟ ਪਟਾਕੇ ਹੋ ਗਏ, ਬਜ਼ੁਰਗ ਹੁੰਦੇ ਆ, ਕਈ ਬੱਚੇ ਛੋਟੇ ਹੁੰਦੇ ਆ, ਡਰ ਜਾਂਦੇ ਆ। ਹਾਰਟ ਦੀ ਪ੍ਰੋਬਲਮ ਐਕਚੁਅਲੀ ਲੋਕਾਂ ਨੂੰ ਬਹੁਤ ਜ਼ਿਆਦਾ ਹੋ ਰਹੀ ਹੈ ਤੇ ਸਾਡੇ ਵੱਲੋਂ ਪੂਰੀ ਕੋਸ਼ਿਸ਼ ਆ, ਬੁਲਟ ਪਟਾਕੇ ਹੋ ਗਏ, ਸਲੈਂਸਰ ਨੂੰ ਮੋਡੀਫਾਈ ਕੀਤਾ ਹੋਏ, ਕਾਲੀਆਂ ਫਿਲਮਾਂ ਹੋ ਗਈਆਂ, ਕਾਲੀਆਂ ਜਾਲੀਆਂ ਹੋ ਗਈਆਂ, ਟ੍ਰਿਪਲ ਰਾਈਡਿੰਗ ਹੋ ਗਈ, ਸਾਡਾ ਇਹ ਤੇ ਮੇਨ ਫੋਕਸ ਹੈਗਾ। ਪ੍ਰੋਪਰ ਤੁਹਾਡੇ ਡਾਕੂਮੈਂਟ ਪੂਰੇ ਹੋਣ, ਤੁਹਾਡੇ ਫੋਨ ਦਾ ਡਿਜੀ ਲੋਕਰ ਹੁੰਦਾ ਜਾਂ ਤੁਹਾਡੀ ਕੋਈ ਐਪ ਦੇ ਵਿੱਚ ਉਹਦੀ ਫੋਟੋ ਕਲਿੱਕ ਕਰਕੇ ਰੱਖੀ ਹੋਵੇ, ਉਹ ਵੀ ਮੰਨਣਯੋਗ ਹੈਗੀ। ਤੇ ਮੇਰੀ ਬੇਨਤੀ ਹੈ ਪ੍ਰੋਪਰ ਆਪਣੇ ਡਾਕੂਮੈਂਟ ਲੈ ਕੇ ਤੇ ਫਿਰ ਹੀ ਬਾਹਰ ਨਿਕਲੋ।
ਅੱਜ ਕਿੱਥੇ ਫੋਕਸ ਵਰਕ ਕਰ ਰਹੇ ਤੁਸੀਂ ਏਰੀਏ 'ਚ?
ਐਕਚੁਅਲੀ ਅਸੀਂ ਸਵੇਰ ਦੇ ਹੀ ਲੱਗੇ ਹੋਏ ਆ। ਪਹਿਲਾਂ ਸਾਡਾ ਸੀਗਾ ਹਾਲ ਬਾਜ਼ਾਰ ਨੂੰ ਅਸੀਂ ਕਵਰ ਕੀਤਾ ਸੀਗਾ, ਫਿਰ ਉਸ ਤੋਂ ਬਾਅਦ ਜਿਉਂ ਮਜੀਠਾ ਰੋਡ ਤੋਂ ਸ਼ੁਰੂ ਹੋਏ ਸੀਗੇ, ਖੰਡੇ ਵਾਲੇ ਚੌਂਕ ਤੋਂ ਅੱਗੇ ਹੁਣ ਇੱਧਰ ਆ, ਹੁਣ ਰੇਲਵੇ ਸਟੇਸ਼ਨ ਵਾਲੇ ਸਾਈਡ ਨੂੰ ਜਾਵਾਂਗੇ, ਪੁਤਲੀ ਘਰ ਹੋ ਗਿਆ। ਔਰ ਮੇਨ ਸਾਡਾ ਕੋਸ਼ਿਸ਼ ਹੁੰਦਾ ਕਿ ਤਕਰੀਬਨ ਦਿਨ ਦੇ ਇੱਕ ਟਾਈਮ ਤੇ ਜਿਹੜਾ ਪਹਿਲਾਂ ਫਸਟ ਹਾਫ ਹੁੰਦਾ ਉਹਦੇ ਵਿੱਚ ਸ਼ਹਿਰ ਦਾ ਇੱਕ ਪਾਸਾ ਕਵਰ ਕੀਤਾ ਜਾਵੇ, ਸੈਕਿੰਡ ਜਦੋਂ ਸ਼ਾਮ ਹੁੰਦੀ ਆ ਉਦੋਂ ਸ਼ਹਿਰ ਦਾ ਦੂਜੀ ਸਾਈਡ, ਮਤਲਬ ਦੋਵੇਂ ਭੰਡਾਰੀ ਬ੍ਰਿਜ ਤੋਂ ਪਰਲੇ ਪਾਸਾ ਤੇ ਭੰਡਾਰੀ ਬ੍ਰਿਜ ਤੋਂ ਇੱਧਰ ਜਿਹੜਾ ਉਹ ਕਵਰ ਕੀਤਾ ਜਾਵੇ।
ਮਨ 'ਚ ਨਹੀਂ ਆਉਂਦਾ ਕਿ ਅਫਸਰ ਹੋ, ਜ਼ਿਲ੍ਹੇ ਦੇ ਵੱਡੇ ਅਫਸਰ ਹੋ, ਅੱਗੇ ਜੇ ਅਫਸਰ ਦਫ਼ਤਰ ਦੇ ਵਿੱਚ ਬੈਠੇ ਆ ਤੇ ਮੈਂ ਵੀ ਦਫ਼ਤਰ 'ਚ ਬਾਹਰ ਲਗਾਤਾਰ ਲੋਕਾਂ 'ਚ ਜਾ ਰਹੇ ਹੋ।
ਨਹੀਂ ਵੇਖੋ, ਮੇਰੀ ਅਫਸਰ ਤੇ ਗੁਰੂ ਮਹਾਰਾਜ ਨੇ ਬਹੁਤ ਸਾਰੇ ਹੈਗੇ ਆ, ਪਰ ਗੁਰੂ ਰਾਮਦਾਸ ਨੇ ਸੇਵਾ ਵੀ ਲਾਈ ਹੋਈ ਆ ਔਰ ਉਹਦੀ ਨਗਰੀ ਦੀ ਸੇਵਾ ਕਰਨਾ ਸਾਡਾ ਧਰਮ ਆ। ਮੈਂ ਔਰ ਮੇਰੀ ਟੀਮ ਜਿਹੜੀ ਆ ਪੂਰੀ ਦਿਲ ਲਾ ਕੇ ਸੇਵਾ ਕਰਨ ਰਹੇ ਆ ਔਰ ਮਾਨਯੋਗ ਸੀਪੀ ਸਾਹਿਬ ਦੀ ਹਮੇਸ਼ਾ ਗਾਈਡਲਾਈਨ ਨੂੰ ਅਸੀਂ ਫੋਲੋ ਕਰਦੇ ਆ ਔਰ ਜਿਸ ਤਰ੍ਹਾਂ ਉਹ ਕਹਿੰਦੇ ਆ ਕਿ ਸ਼ਹਿਰ ਦੇ ਵਿੱਚ ਜਾਮ ਨਹੀਂ ਹੋਣਾ ਚਾਹੀਦਾ, ਇੰਪਲੀਮੈਂਟ ਕਰਾਉਂਦੇ ਆ। ਸਾਨੂੰ ਇਹੋ ਹੀ ਆ ਕਿ ਟ੍ਰੈਫਿਕ ਜਿਹੜੀ ਆ ਉਹ ਸਹੀ ਤਰ੍ਹਾਂ ਸਮੂਥਲੀ ਚੱਲ ਸਕੇ।
ਕਿੱਦਾਂ ਦਾ ਸਹਿਯੋਗ ਲੋਕਾਂ ਵੱਲੋਂ ਕੀਤਾ ਜਾ ਰਿਹਾ?
ਨਹੀਂ, ਲੋਕਾਂ ਦਾ ਸਹਿਯੋਗ ਲੋਕਾਂ ਵਾਸਤੇ ਹੀ ਲੱਗੇ ਹੋਏ ਆ। ਸਾਡਾ ਇਹੋ ਹੀ ਆ ਕਿ ਲੋਕੀ ਸਾਡਾ ਜਿੰਨਾ ਵੱਧ ਤੋਂ ਵੱਧ ਸਹਿਯੋਗ ਕਰਨਗੇ, ਦੁਕਾਨਦਾਰ ਸਮਾਨ ਦੇ ਦੁਕਾਨਾਂ ਦੇ ਅੰਦਰ ਸਮਾਨ ਲਾਵੇ, ਜਿਹੜੀ ਪਾਰਕਿੰਗ ਵਾਲੀ ਜਗ੍ਹਾ ਉਹ ਰੇਹੜੀਆਂ ਦੇ ਨਾਲ ਨਾ ਕਵਰ ਕੀਤੀ ਜਾਵੇ। ਜਿਵੇਂ ਹੁਣ ਆਪਾਂ ਇੱਥੇ ਆਏ ਸੀਗੇ, ਉਹ ਕਹਿੰਦੇ ਸੀਗੇ ਇੱਕ ਬੱਸ ਨੂੰ ਉਹ 1200 ਰੁਪਈਆ ਘਰ ਨੂੰ ਦਿੰਦੀ ਆ, ਤੇ ਬਿਲਕੁਲ ਜਿਹੜੀਆਂ ਇਸ ਤਰ੍ਹਾਂ ਦੀਆਂ ਚੀਜ਼ਾਂ ਨਾ ਕੀਤੀਆਂ ਜਾਣ। ਜਿਹੜੀਆਂ ਪਾਰਕਿੰਗ ਵਾਲੀ ਜਗ੍ਹਾ ਉਹਨਾਂ ਨੂੰ ਸਹੀ ਜਗ੍ਹਾ ਤੇ ਪਾਰਕ ਕੀਤਾ ਜਾਵੇ ਤਾਂ ਜੋ ਜਿਹੜੀ ਆ ਸਹੀ ਤਰ੍ਹਾਂ ਟ੍ਰੈਫਿਕ ਜਿਹੜੀ ਸਮੂਥ ਨਿਕਲ ਸਕੇ।
ਇਨਕਰੋਚਮੈਂਟ ਤੇ ਪੂਰੀ ਕਾਰਵਾਈ ਕੀਤੀ ਜਾਏਗੀ?
100% ਵੇਖੋ, ਕਾਰਪੋਰੇਸ਼ਨ ਦੇ ਨਾਲ ਆ। ਕਾਰਪੋਰੇਸ਼ਨ ਇੱਕ ਦੋ ਦਿਨ ਉਹਨਾਂ ਨੂੰ ਕੰਮ ਹੈਗੇ ਆ ਕੁਝ, ਉਹਨਾਂ ਦੇ ਆਪਣੇ ਕੰਮ ਚੱਲ ਰਹੇ ਆ ਸਫਾਈ ਅਭਿਆਨ ਦੇ ਕਰਕੇ, ਔਰ ਉਹ ਵੀ ਮੰਡੇ ਤੋਂ ਸਾਡੇ ਨਾਲ ਸ਼ੁਰੂ ਹੋ ਜਾਊਗਾ। ਫਿਰ ਅਸੀਂ ਹੋਰ ਜ਼ਿਆਦਾ ਜਿਹੜੀ ਆ ਮਤਲਬ ਵਧੀਆ ਤਰੀਕੇ ਨਾਲ ਜਿਹੜੀ ਸਾਡਾ ਸਮਾਨ ਅਸੀਂ ਚੁੱਕ ਨਹੀਂ ਸਕਦੇ, ਉਹ ਫਿਰ ਉਹ ਕਾਰਪੋਰੇਸ਼ਨ ਦੇ ਨਾਲ ਲੈ ਕੇ ਉਹ ਕਾਰਵਾਈ ਕੀਤੀ ਜਾਣੀ।
ਆਇਆ ਇਸ ਸਾਈਡ ਲੱਗੇ ਉਹ ਆਇਓ ਮਾਤਾ ਆਇਓ ਆਇਓ।
ਕੀ ਕਹਿਣਾ ਚਾਹੁੰਦੇ ਹੋ? ਆ ਜਿਹੜਾ ਪੁਲਿਸ ਵੱਲੋਂ ਉਪਰਾਲਾ ਕੀਤਾ ਜਾ ਰਿਹਾ, ਕਾਰਵਾਈ ਕੀਤੀ ਜਾ ਰਹੀ,
ਇਹ ਬਹੁਤ ਵਧੀਆ ਉਪਰਾਲਾ ਕੀਤਾ ਜਾ ਰਿਹਾ। ਦੇਖੋ ਸਰ, ਅੱਗੇ ਅੰਮ੍ਰਿਤਸਰ ਟ੍ਰੈਫਿਕ ਬਹੁਤ ਜ਼ਿਆਦਾ ਸਮੱਸਿਆ ਹੈਗੀ ਆ ਤੇ ਜਦ ਦੇ ਮੈਡਮ ਜਲੰਧਰ ਤੋਂ ਵਾਪਿਸ ਆਏ ਨੇ ਤੇ ਬਹੁਤ ਵਧੀਆ ਉਪਰਾਲਾ ਕਰ ਰਹੇ ਨੇ, ਟ੍ਰੈਫਿਕ ਦੀ ਸਮਾਧਾਨ ਬਹੁਤ ਵਧੀਆ ਹੋ ਗਈ ਹੈ।
ਕੀ ਮੁਸ਼ਕਲ ਕੀ ਆ ਰਹੀ ਟ੍ਰੈਫਿਕ?
ਮੁਸ਼ਕਿਲ ਆ ਰਹੀ ਸੀ ਭਾਜੀ, ਕੋਈ ਵੀ ਬਾਜ਼ਾਰ 'ਚ ਜਾਈਦਾ ਸੀ, ਛੋਟੇ ਛੋਟੇ ਬਾਜ਼ਾਰਾਂ ਵਿੱਚ ਐਕਟਿਵਾਵਾਂ ਬਾਹਰ ਲੱਗੀਆਂ ਹੁੰਦੀਆਂ ਸੀ, ਕਾਰ ਦੀ ਪਾਰਕਿੰਗ ਗਲਤ ਹੋਈ ਹੁੰਦੀ ਸੀ, ਪਰ ਜਦ ਦੇ ਮੈਡਮ ਆਏ ਉਸ ਤੋਂ ਬਾਅਦ ਕਾਫੀ ਜ਼ਿਆਦਾ ਟ੍ਰੈਫਿਕ ਵਧੀਆ ਹੋ ਗਈ ਹੈ ਤੇ ਕੰਟਰੋਲ ਜ਼ਿਆਦਾ।
ਕਿਹੜੇ ਬਾਜ਼ਾਰ 'ਚ ਕੀਤਾ ਗਿਆ?
ਭਾਜੀ, ਹਰ ਬਾਜ਼ਾਰ 'ਚ ਵਧੀਆ ਆਪਣਾ ਬਾਜ਼ਾਰ ਹੈ ਗੋਪਾਲ ਨਗਰ ਦਾ, ਤੁਸੀਂ ਕੈਮਰਾ ਘੁਮਾ ਕੇ ਵਿਖਾ ਸਕਦੇ ਜੇ ਕਿ ਬਹੁਤ ਵਧੀਆ ਉਪਰਾਲਾ ਕੀਤਾ ਗਿਆ। ਜਦੋਂ ਵੀ ਇੱਥੋਂ ਲੰਘੀਦਾ ਸੀ ਤੇ ਜਾਮ ਦਾ ਸਾਹਮਣਾ ਕਰਨਾ ਪੈਂਦਾ ਸੀ, ਪਰ ਅੱਜ ਲੱਗਦਾ ਕਿ ਅੱਜ ਤੋਂ ਬਾਅਦ ਇੱਥੇ ਜਾਮ ਨਹੀਂ ਲੱਗੇਗਾ।